ਜ਼ిల్లా ਪਟਿਆਲਾ ਦੇ ਡੀਸੀ ਆਫਿਸ ਵਿਖੇ ਉਰੇ ਪਹੁੰਚੇ ਹਾਂ ਅੱਜ ਦਾ ਦਿਨ ਅੱਜ ਅਸੀਂ ਸਵੇਰੇ ਲਗਭਗ 5 ਵਜੇ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਕਰਦੇ ਹੋਏ ਅੱਜ ਹੁਣ ਸ਼ਾਮੀ ਉਰੇ ਡਿਸਟ੍ਰਿਕਟ ਪਟਿਆਲਾ ਜ਼ਿਲ੍ਹਾ ਪਟਿਆਲਾ ਵਿਖੇ ਪਹੁੰਚੇ ਹਾਂ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ ਮਹਾਰਾਜ ਦੀ 350 ਸਾਲ ਸ਼ਹਾਦਤ ਦਾ ਜੋ ਦਿਹਾੜਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਨੂੰ ਸਮਰਪਿਤ ਹੁੰਦੇ ਹੋਏ ਸਿਰ ਝੁਕਾਉਂਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਪੰਜਾਬ ਸਰਕਾਰ ਰਾਜ ਪੱਧਰ ਦੇ ਉੱਤੇ ਇਹ ਪੂਰਾ ਮਹੀਨਾ ਜਿਹੜਾ ਆਉਣ ਵਾਲਾ ਮਹੀਨਾ ਉਹ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਅਲੱਗ-ਅਲੱਗ ਜਿਹੜੇ ਸਾਡੇ ਧਾਰਮਿਕ ਸਮਾਗਮ ਹੈ ਉਹ ਕਰਾਉਣ ਜਾ ਰਹੀ ਹੈ ਇਸ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਕਿ ਚਾਰ ਜਿਹੜੀਆਂ ਸਾਡੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਯਾਤਰਾਵਾਂ ਨੇ ਉਹ ਪੂਰੇ ਮਤਲਬ ਕਿ ਅਲੱਗ-ਅਲੱਗ ਥਾਵਾਂ ਤੋਂ ਚੱਲਣੀਆਂ ਜਿਦੇ ਵਿੱਚ ਇੱਕ ਯਾਤਰਾ ਸ਼੍ਰੀਨਗਰ ਤੋਂ ਜਿੱਥੋਂ ਸਤਕਾਰਯੋਗ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਦੇ ਕੋਲ ਫਰਿਆਦ ਲੈ ਕੇ ਪਹੁੰਚੇ ਸੀਗੇ ਇੱਕ ਯਾਤਰਾ ਸ਼੍ਰੀਨਗਰ ਤੋਂ ਛੱਟੀ ਪਾਸ਼ਾਹੀਆਂ ਦੇ ਗੁਰਦੁਆਰਾ ਸਾਹਿਬ ਤੋਂ ਚੱਲਣੀ ਹੈ ਔਰ ਉਹ ਯਾਤਰਾ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚਣੀ ਹੈ ਐਦਾਂ ਹੀ ਫਿਰ ਇੱਕ ਯਾਤਰਾ ਜਿਹੜੀ ਉਹ ਮਾਝੇ ਤੋਂ ਚੱਲਣੀ ਹੈ ਉਹ ਮਾਝੇ ਤੋਂ ਹੁੰਦੀ ਹੋਈ ਦੁਆਬੇ ਦੇ ਵਿੱਚ ਦੀ ਹੁੰਦੀ ਹੋਈ ਉਹ ਵੀ ਅ ਪਵਿੱਤਰ ਧਰਤੀ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਪਹੁੰਚਣੀ ਹੈ ਐਦਾਂ ਹੀ ਫਿਰ ਮਾਲਵੇ 'ਚ ਉਹ ਦੋ ਯਾਤਰਾ ਚੱਲਣੀਆਂ ਮਾਲਵਾ ਯਾਤਰਾ 1 ਮਾਲਵਾ ਯਾਤਰਾ 2 ਜਿਹੜਾ ਅੱਜ ਪਟਿਆਲੇ ਵਿਖੇ ਬੈਠੇ ਆ ਇਹ ਮਾਲਵਾ ਯਾਤਰਾ 2 ਦੇ ਰੂਟ ਦੇ ਵਿੱਚ ਆਉਂਦਾ ਜਿਹੜੀ ਕਿ ਤੱਕ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਯਾਤਰਾ ਚੱਲਣੀ ਆ 20 ਤਰੀਕ ਨੂੰ ਔਰ 20 ਤਰੀਕ ਨੂੰ ਤਲਵੰਡੀ ਸਾਬੋ ਤੋਂ ਤੱਕ ਸ੍ਰੀ ਦਮਦਮਾ ਸਾਹਿਬ ਤੋਂ ਅਰਦਾਸ ਕਰਕੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਉੱਥੋਂ ਚੰਲਣਾ ਨਗਰ ਕੀਰਤਨ ਔਰ ਇਹ ਬਠਿੰਡੇ ਹੁੰਦਾ ਹੋਇਆ ਤਲਵੰਡੀ ਸਾਬੋ ਤੋਂ ਬਠਿੰਡਾ ਬਠਿੰਡੇ ਤੋਂ ਸੰਗਰੂਰ ਸੰਗਰੂਰ ਫਿਰ ਰਾਤ ਨੂੰ ਉੱਥੇ ਵਿਸ਼ਰਾਮ ਹੋਊਗਾ ਫਿਰ ਸੰਗਰੂਰ ਤੋਂ ਅਗਲੇ ਦਿਨ 21 ਤਰੀਕ ਨੂੰ ਨਗਰ ਕੀਰਤਨ ਫੇੜ ਚੱਲੂਗਾ ਔਰੇ ਫੇ ਪਟਿਆਲੇ ਦੁਪਹਿਰੇ 12:00 ਵਜੇ ਉਰੇ ਪਹੁੰਚ ਜਾਊਗਾ ਪਟਿਆਲੇ ਦੀ ਹੱਦ ਦੇ ਅੰਦਰ ਜਿਵੇਂ ਹੀ ਨਗਰ ਕੀਰਤਨ ਔਰੇ ਐਂਟਰ ਹੋਊਗਾ ਉਥੋਂ ਲੈ ਕੇ ਪਟਿਆਲੇ ਦੇ ਪਟਿਆਲੇ ਦੇ ਬਾਹਰ ਜ਼ਿਲ੍ਹੇ ਤੋਂ ਬਾਹਰ ਤੱਕ ਜਾਂਦੇ ਹੋਏ ਗੁਰੂ ਸਾਹਿਬ ਦੇ ਇਸ ਜਗ੍ਹਾ ਦੇ ਉੱਤੇ ਪਵਿੱਤਰ ਕਦਮ ਪਏ ਹੋਏ ਨੇ ਸੋ ਉਹਨਾਂ ਸਥਾਨਾਂ ਦੇ ਉੱਤੇ ਪੂਰੇ ਜ਼ਿਲ੍ਹੇ 'ਚ ਜਿੱਥੇ-ਇੱਥੇ ਮਹਾਰਾਜ ਦੇ ਕਦਮ ਪਏ ਨੇ ਅਸੀਂ ਚਰਨਛੋਹ ਪ੍ਰਾਪਤ ਉਹਨਾਂ ਧਰਤੀ ਦੇ ਉੱਤੇ ਕੀਰਤਨ ਸਮਾਗਮ ਕਰਾ ਰਹੇ ਲਗਭਗ 36 ਦੇ ਕਰੀਬ ਆਹੀ ਜੀਆਂ ਆਹੀ ਦੇ ਸਥਾਨ ਨੇ ਜ਼ਿਲ੍ਹੇ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਨੇ ਆਪ ਕਦਮ ਬੋਸੀ ਕੀਤੀ ਹੈ ਤਾਂ ਉਸ ਜਗ੍ਹਾ ਦੇ ਉੱਤੇ ਕੀਰਤਨ ਸਮਾਗਮ ਹੋਣਗੇ ਉਹਨਾਂ ਏਰੀਆ ਦੇ ਵਿੱਚ ਸੜਕਾਂ ਦਾ ਦਰੁਸਤ ਕਰਨਾ ਔਰ ਉਸ ਏਰੀਏ ਦੇ ਵਿੱਚ ਸਫਾਈ ਦਾ ਪੂਰਾ ਪ੍ਰਬੰਧ ਕਰਨਾ ਨਗਰ ਕੀਰਤਨ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਾ ਆਵੇ ਪਰੇਸ਼ਾਨੀ ਨਾ ਆਵੇ ਖਾਸ ਤੌਰ ਤੇ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਉਸ ਨੂੰ ਮੁੱਖ ਰੱਖਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬਹੁਤ ਲੰਬੀ ਚੌੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ ਇੱਕ ਇੱਕ ਚੀਜ਼ ਨੂੰ ਆਪ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੋਨੀਟਰ ਕਰ ਰਹੇ ਨੇ ਇਸ ਦੇ ਨਾਲ ਨਾਲ ਸਾਡੀਆਂ ਵੱਡੀਆਂ ਧਾਰਮਿਕ ਸ਼ਖਸੀਅਤਾਂ ਸਾਡੇ ਸੰਤ ਮਹਾਪੁਰਖ ਉਹ ਸਾਡੇ ਨਾਲ ਇਸ ਸਮਾਗਮ ਦੇ ਵਿੱਚ ਹੁਣ ਤੋਂ ਇੱਕ ਹਫ਼ਤਾ ਕਰੀਬ ਪਹਿਲਾਂ ਮੁੱਖ ਮੰਤਰੀ ਸਾਹਿਬ ਦੇ ਚੰਡੀਗੜ੍ਹ ਗ੍ਰਹਿ ਵਿਖੇ ਇੱਕ ਬਹੁਤ ਵੱਡੀ ਮੀਟਿੰਗ ਰੱਖੀ ਗਈ ਸੀ ਜਿਹਦੇ ਵਿੱਚ ਮਾਪੁਰਖਾਂ ਨੇ ਪਹੁੰਚ ਕੇ ਨਾਲ ਤਾਂ ਆਪਣਾ ਅਸ਼ੀਰਵਾਦ ਦਿੱਤਾ ਮੁੱਖ ਮੰਤਰੀ ਸਾਹਿਬ ਨੂੰ ਤੇ ਨਾਲ ਅਸੀਂ ਉਹਨਾਂ ਦੇ ਨਾਲ ਵੇਰਵੇ ਸਾਂਝੇ ਕੀਤੇ ਵੀ ਸਾਡਾ ਇਸ ਤਰੀਕੇ ਨਾਲ ਆਹ ਪ੍ਰੋਗਰਾਮ ਨੇ ਅਸੀਂ ਉਹਨਾਂ ਦੇ ਚਰਣਾ 'ਚ ਬੇਨਤੀ ਕੀਤੀ ਕਿ ਅਸੀਂ ਸਿਰਫ ਤੇ ਸਿਰਫ ਵਿਭਾਗੀ ਤੌਰ ਤੇ ਸਰਕਾਰੀ ਤੌਰ ਤੇ ਅਸੀਂ ਹਰ ਪਾਸਿਓਂ ਐਡਮਿਨਿਸਟ੍ਰੇਟਿਵ ਤੌਰ ਤੇ ਸਾਥ ਦਵਾਂਗੇ ਅੱਗੇ ਹੋ ਕੇ ਤੁਸੀਂ ਚੱਲੋ ਤਾਂ ਉਹਨਾਂ ਨੇ ਬਹੁਤ ਵੱਡੀ ਸਾਡੇ ਲਈ ਇਹ ਇੱਕ ਦਿਲ ਖੋਲ ਮੇ ਖੋਲ ਕੇ ਗੱਲ ਕਹੀ ਆ ਕਿ ਹਰ ਯਾਤਰਾ ਦੇ ਨਾਲ ਸਾਡੇ ਧਾਰਮਿਕ ਜਿਹੜੇ ਸਾਡੇ ਰਹਿਬਰ ਨੇ ਸਾਡੇ ਸੰਤ ਮਹਾਂਪੁਰਖ ਨੇ ਉਹ ਨਾਲ ਨਾਲ ਅੱਗੇ ਹੋ ਕੇ ਚੱਲਣਗੇ ਔਰ ਅਸੀਂ ਹਰ ਕੋਸ਼ਿਸ਼ ਕਰਾਂਗੇ ਕਿ ਅਸੀਂ ਸਿਰ ਝੁਕਾ ਕੇ ਕੋਈ ਮੰਤਰੀ ਬਣ ਕੇ ਨਹੀਂ ਕੋਈ ਐਮਐਲਏ ਬਣ ਕੇ ਨਹੀਂ ਔਰ ਅਫਸਰਾਂ ਨੂੰ ਵੀ ਇਹੀ ਹਦਾਇਤ ਕੀਤੀ ਹੈ ਕੋਈ ਡੀਸੀ ਬਣ ਕੇ ਕੋਈ ਐਸਐਸਪੀ ਬਣ ਕੇ ਨਹੀਂ ਸਾਰੇ ਜਣੇ ਨਿਮਾਣੇ ਗੁਰੂ ਦੇ ਦਾਸ ਬਣ ਕੇ ਸੇਵਾਦਾਰ ਬਣ ਕੇ ਆਪ ਹੱਥੀ ਝਾੜੂ ਮਾਰ ਕੇ ਆਪ ਪਾਣੀ ਪਲਾ ਕੇ ਆਪ ਸੰਗਤ ਦੇ ਚਰਨ ਪਰਸ ਕੇ ਆਪ ਅੱਗੇ ਹੋ ਕੇ ਅਸੀਂ ਸੇਵਾਦਾਰ ਬਣ ਕੇ ਇਹਦੇ ਵਿੱਚ ਸਾਰੇ ਜਣੇ ਭਾਗ ਲਵਾਂਗੇ ਔਰ ਇਸ ਦੇ ਨਾਲ ਨਾਲ ਜਿਹੜੇ ਸਾਡੇ ਫਿਰ ਸਮਾਗਮ 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਦੇ ਜਿਹੜੇ ਸਮਾਗਮ ਫਿਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਹੋਣੇ ਨੇ ਉਹਨਾਂ ਸਮਾਗਮਾਂ ਦਾ ਜਿਹੜਾ ਵੇਰਵਾ ਉਹ ਤੁਹਾਨੂੰ ਸਾਂਝਾ ਕਰ ਦਿੱਤਾ ਜਾਊਗਾ ਉਹਨਾਂ ਵਿੱਚ ਵੀ ਆਪਣੇ ਪਰਿਵਾਰ ਸਮੇਤ ਆਪਣੀ ਫੈਮਿਲੀ ਸਮੇਤ ਆਪਣੇ ਬੱਚਿਆਂ ਸਮੇਤ ਜਰੂਰ ਪਹੁੰਚਿਓ ਤਾਂ ਜੋ ਪਤਾ ਲੱਗ ਸਕੇ ਸਾਡੇ ਬੱਚਿਆਂ ਨੂੰ ਸਾਡੇ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਹਨੂੰ ਪਤਾ ਲੱਗ ਸਕੇ ਕਿ ਜੇ ਅੱਜ ਇਸ ਆਜ਼ਾਦ ਫਿਜ਼ਾ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ ਜੇ ਅੱਜ ਸਾਨੂੰ ਆਪਣੇ ਵੱਖ-ਵੱਖ ਧਰਮਾਂ ਨੂੰ ਮੰਨਣ ਦੀ ਤੇ ਮਨਾਉਣ ਦੀ ਆਜ਼ਾਦੀ ਹੈ ਜੇ ਅੱਜ ਅਸੀਂ ਅਸੀਂ ਆਪਣੀ ਮਨਮਰਜ਼ੀ ਦੇ ਨਾਲ ਜਿੱਥੇ ਜੀ ਕਰਦਾ ਉੱਥੇ ਘੁੰਮ ਫਿਰ ਸਕਦੇ ਆ ਤੁਰ ਫਿਰ ਸਕਦੇ ਆ ਤਾਂ ਇਹਦੇ ਪਿੱਛੇ ਕਿੱਡੀ ਵੱਡੀ ਕੁਰਬਾਨੀ ਸਾਡੇ ਗੁਰੂ ਮਹਾਰਾਜ ਦੀ ਭਾਈ ਮਤੀ ਦਾਸ ਜੀ ਦੀ ਭਾਈ ਸਤੀ ਦਾਸ ਜੀ ਦੀ ਭਾਈ ਦਿਹਾਲਾ ਜੀ ਦੀ ਭਾਈ ਜੈਤਾ ਜੀ ਦੀ ਜਿਨ੍ਹਾਂ ਨੂੰ ਭਾਈ ਜੀਵਨ ਸਿੰਘ ਕਹਿੰਦੇ ਨੇ ਤੇ ਲੱਖੀ ਸ਼ਾਹ ਬੰਜਾਰਾ ਜੀ ਦੀ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ ਤਾਂ ਉਹ ਪਤਾ ਲੱਗਣਾ ਚਾਹੀਦਾ ਸਾਡਾ ਵਿਰਸਾ ਸਾਡੀ ਵਿਰਾਸਤ ਸੋ ਮੈਂ ਇੱਕ ਵਾਰ ਤੋਂ ਫੇਰ মিডিਆ ਦਾ ਧੰਨਵਾਦ ਕਰਦਾ ਅੱਜ ਮੇਰੇ ਨਾਲ ਸਾਡੇ ਪਟਿਆਲੇ ਤੋਂ ਐਮਐਲਏ ਅਜੀਤਪਾਲ ਸਿੰਘ ਜੀ ਕੋਲੀ ਸਾਹਿਬ ਬੈਠੇ ਨੇ ਤੇ ਮੇਰੇ ਨਾਲ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਮੇਰੇ ਵੱਡੇ ਵੀਰ ਦੀਪਕ ਬਾਲੀ ਜੀ ਮੇਰੇ ਨਾਲ ਬੈਠੇ ਨੇ ਬਹੁਤ ਵੱਡਾ ਜਾਨੀ ਕਿ ਉਹ ਪਰਾਲਾ ਇਹਨਾਂ ਦਾ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਪੂਰੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ ਕੇ ਸ਼ਿਰਕਤ ਕਰ ਰਹੇ ਨੇ ਡਿਪਟੀ ਕਮਿਸ਼ਨਰ ਪਟਿਆਲਾ ਪ੍ਰੀਤੀ ਯਾਦਵ ਜੀ ਐਸਪੀ ਬਲਵਿੰਦਰ ਚੀਮਾ ਜੀ ਏਡੀਸੀ ਦਮਨਜੀਤ ਸਿੰਘ ਜੀ ਐਸਡੀਐਮ ਹਰਜੂਤ ਕੌਰ ਜੀ एडीसी अर्बन डेवलपमेंट नवरीद सिक्खो जी ਤੇ ਸਾਡੇ ਪੈਨਲ ਜੋ ਸਾਡਾ ਧਾਰਮਿਕ ਜੋ ਜਿਹੜੇ ਸਾਡੇ ਬੁੱਧੀਜੀਵੀ ਨੇ ਉਹਨਾਂ ਚੋਂ ਡਾਕਟਰ ਪਰਮਵੀਰ ਸਿੰਘ ਜੀ ਵੀ ਅੱਜ ਸਾਡੇ ਨਾਲ ਇਸ ਉਹਦੇ ਚ ਮੌਜੂਦ ਸੀਗੇ ਸਾਡੇ ਚੇਅਰਮੈਨ ਪੀਆਰਟੀਸੀ ਸਰਦਾਰ ਰਣਜੋਤ ਸਿੰਘ ਜੀ ਹਡਾਣਾ ਸਾਹਿਬ ਵੀ ਸਾਡੇ ਵਿੱਚ ਅੱਜ ਮੌਜੂਦ ਨੇ ਤੇ ਵੱਖ-ਵੱਖ ਸਾਡੇ ਡਾਇਰੈਕਟਰ ਸਾਹਿਬ ਸੰਜੀਵ ਤਿਵਾੜੀ ਜੀ ਜਿਹੜੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਤੋਂ ਜੁਆਇੰਟ ਡਾਇਰੈਕਟਰ ਦਮਪ੍ਰੀਤ ਟਵਾਲੀਆ ਜੀ ਸਾਰੀ ਟੀਮ ਟੋਟਲ ਟੀਮ ਪੂਰਾ ਪ੍ਰਸ਼ਾਸਨ ਇਸ ਸਮੇਂ ਪੱਬਾ ਭਾਰ ਹੋ ਕੇ ਲੱਗਿਆ ਹੋਇਆ ਹੈ ਔਰ ਗੁਰੂ ਮਹਾਰਾਜ ਜੀ ਪ੍ਰਤੀ ਆਪਣਾ ਸਮਰਪਣ ਦਿਖਾਉਂਦੇ ਹੋਏ ਅੱਜ ਪੂਰਾ ਯਾਨੀ ਕਿ ਇਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਇਨਸ਼ੋਰ ਕੀਤਾ ਗਿਆ ਵੀ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ ਸੋ ਹੁਣ ਮੈਂ ਅਖੀਰ ਚ ਬੇਨਤੀ ਕਰਦਾ ਸਾਡੇ ਸਤਕਾਰਯੋਗ ਐਡਵਾਈਜ਼ਰ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀਪਕ ਬਾਲੀ ਜੀ ਨੂੰ ਕਿ ਪ੍ਰੋਗਰਾਮਾਂ ਦੇ ਜਿਹੜੇ ਵੇਰਵੇ ਨੇ ਸ਼੍ਰੀ ਅਨੰਤਪੁਰ ਸਾਹਿਬ ਵਿਖੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਗਏ। ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਇਨਸ਼ੋਰ ਕਰਾਂਗੇ। ਚਾਹੇ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਦੀ ਜ਼ਰੂਰਤ ਹੋਵੇ ਉਹ ਵੀ ਅਸੀਂ ਕਰਾਂਗੇ। ਜਗ੍ਹਾ-ਜਗ੍ਹਾ ਤੇ ਅਸੀਂ ਲੰਗਰ ਦਾ ਪ੍ਰਬੰਧ ਕਰ ਰਹੇ ਹਾਂ। ਪੀਣ ਵਾਲੇ ਪਾਣੀ ਸਾਫ਼ ਸੁਥਰਾ ਪਾਣੀ ਪੀਣ ਵਾਲਾ ਉਹਦਾ ਪ੍ਰਬੰਧ ਕਰ ਰਹੇ ਹਾਂ। ਜਗਾ ਜਗਾ ਦੇ ਉੱਤੇ ਮਹਾਰਾਜ ਦੇ ਆਦਬ ਸਤਕਾਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਉਹ ਨਾ ਆਵੇ ਅਰਚਨ ਨਾ ਆਵੇ ਅਸੀਂ ਜਗਾ ਜਗਾ ਤੇ ਫੁੱਲਾਂ ਦੀ ਵਰਖਾ ਦੇ ਲਈ ਪੁਆਇੰਟ ਕੀਤੇ ਨੇ ਪੰਜ ਪਿਆਰਿਆਂ ਨੂੰ ਕਿਸੇ ਨੇ ਆਪਣੀ ਸਿਰੋਪਾਉ ਪਾ ਕੇ ਆਪਣੀ ਸ਼ਰਧਾ ਭੇਟ ਕਰਨੀਆਂ ਉਹਦੇ ਲਈ ਅਸੀਂ ਪੁਆਇੰਟ ਨਿਸ਼ਚਿਤ ਕੀਤੇ ਨੇ ਕਿਹੜੇ ਕਿਹੜੇ ਰੂਟ ਦੇ ਉੱਤੇ ਜਿਹੜੀ ਸਾਡੀ ਇਹ ਨਗਰ ਕੀਰਤਨ ਜਾਣਾ ਜਿਵੇਂ ਗੁਰਦੁਆਰਾ ਮੋਤੀ ਬਾਗ ਸਾਹਿਬ ਤੱਕ ਜਾਣਾ ਹੈ ਉਸ ਜਗ੍ਹਾ ਤੱਕ ਜਾਣ ਲਈ ਕੋਈ ਟ੍ਰੈਫਿਕ ਨਾ ਆਵੇ ਉਹਦੇ ਮਤਲਬ ਕਿ ਬੰਦੋਬਸਤ ਕੀਤੇ ਨੇ ਟ੍ਰੈਫਿਕ ਉਹਦੇ ਨਾਲ ਅਸੀਂ ਮੈਨੇਜ ਕਰ ਸਕੀਏ ਇਹਨਾਂ ਇਹਨਾਂ ਦਿਨਾਂ ਦੇ ਵਿੱਚ ਕੋਈ ਮੀਟ ਸ਼ਾਪ ਟਬੈਕੋ ਸ਼ਾਪ ਲੀਕਰ ਸ਼ਾਪ ਨਾ ਖੁੱਲੇ ਉਹਨੂੰ ਅਸੀਂ ਇਨਸ਼ੋਰ ਕੀਤਾ ਹੈ ਸੜਕਾਂ ਦੀ ਪ੍ਰੋਪਰ ਕਲੀਨਿੰਗ ਸਫਾਈ ਪਾਣੀ ਨਾਲ ਧੋ ਕੇ ਝਾੜੂ ਮਾਰ ਕੇ ਸਫਾਈ ਕਰਨ ਦਾ ਪ੍ਰਬੰਧ ਕੀਤਾ ਉਹਨਾਂ ਦੇ ਉੱਤੇ ਪ੍ਰੋਪਰ ਮਾਰਕਿੰਗ ਕਰਕੇ ਚੂਨੇ ਦੇ ਨਾਲ ਇਨਾਂ ਨੂੰ ਕਿਹਾ ਵੀ ਉਹ ਤਾਂ ਤੇ ਰੂਟ ਮੈਂਸ਼ਨ ਕਰਿਓ ਵੀ ਕਿੱਧਰ ਕਿੱਧਰ ਨੂੰ ਯਾਤਰਾ ਜਾਣੀ ਹੈ ਤਾਂ ਜੋ ਆਮ ਸੰਗਤ ਨੂੰ ਵੀ ਪਤਾ ਲੱਗ ਸਕੇ ਵੀ ਆਹ ਯਾਤਰਾ ਦਾ ਰੂਟ ਆ ਪਿੰਡਾਂ ਤੋਂ ਜਿਹੜੇ ਰੂਟ ਰਾਹੀਂ ਸੰਗਤ ਨੇ ਪਹੁੰਚਣਾ ਉੱਥੇ ਵੀ ਚੂਨੇ ਦੇ ਨਾਲ ਮਾਰਕਿੰਗ ਕਰਕੇ ਰੂਟ ਬਣਾ ਕੇ ਦਿਵਾਵਾਂਗੇ ਇਹ ਵੀ ਕਿਹਾ ਕਿ ਮਰਿਆਦਾ ਦਾ ਧਿਆਨ ਰੱਖਦੇ ਹੋਏ ਇਹ ਵੀ ਧਿਆਨ ਰੱਖਣਾ ਕਿ ਕੋਈ ਧਾਰਮਿਕ ਚਿੰਨ ਆਹੀ ਜਾ ਕੋਈ ਚੂਨੇ ਦੇ ਨਾਲ ਸੜਕ ਦੇ ਉੱਤੇ ਨਹੀਂ ਬਣਾਉਣਾ ਜਿਸ ਦੇ ਨਾਲ ਕੱਲ ਨੂੰ ਕੋਈ ਪਵਿੱਤਰਤਾ ਨੂੰ ਥੇਸ ਲੱਗੇ ਭਾਵਨਾ ਨੂੰ ਹਰ ਚੀਜ਼ ਅਸੀਂ ਅਸੀਂ ਪੈਨਲ ਜਿਹੜਾ ਰਿਲੀਜੀਅਸ ਪੈਨਲ ਬਣਾਇਆ ਹੈ ਜਿਹਦੇ ਵਿੱਚ ਸਾਡੇ ਪੰਜ ਜਿਹੜੇ ਸੰਤ ਸਮਾਜ ਚੋਂ ਤੇ ਤਿੰਨ ਬੁੱਧੀਜੀਵੀ ਸਿੱਖ ਸਮਾਜ ਚੋਂ ਅਸੀਂ ਲੱਤੇ ਨੇ ਇਹ ਟੋਟਲ 8 ਰਿਲੀਜੀਅਸ ਪੈਨਲ ਤੋਂ ਅਸੀਂ ਸਾਰੀਆਂ ਗਾਈਡਲਾਈਨਸ ਲੈ ਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਤਾਂ ਜੋ ਕਿਤੇ ਕੋਈ ਕਿਸੇ ਕਿਸਮ ਦੀ ਕਮੀ ਨਾ ਰਹੇ ਜੀ ਇੱਕ ਪੰਤਰੀ ਦਾ ਜਿਵੇਂ ਸੀ ਕਿ ਬੁੱਤੇ ਆਪਾਂ ਸਾਡੇ ਆਪ ਤੇ ਹਾਰਾ ਮਨਾ ਰਹੇ ਆਂ ਪਟਿਆਲਾ ਦੇ ਵਿੱਚ ਸਭ ਤੋਂ ਵੱਧ ਸਥਾਨ ਸ਼੍ਰੀ